ਉਹਦੇ ਵਰਗਾ ਕੈਂਡੀਡੇਟ ਹੋਰ ਕੋਈ ਨਹੀਂ ਹੋ ਸਕਦਾ। ਔਰ ਜਿਹੜੀਆਂ ਗਲਤੀਆਂ ਆਪਾਂ ਪਿੱਛੇ ਕੀਤੀਆਂ, ਮੈਂ ਘੁਮਾ ਫਿਰਾ ਕੇ ਨਹੀਂ, ਮੈਂ ਸਿੱਧੀ ਗੱਲ ਤੇ ਆ ਜਾਣਾ। ਜੋ ਗਲਤੀਆਂ ਆਪਾਂ ਪਿੱਛੇ ਕੀਤੀਆਂ, ਇਹ ਨਾ ਕਰੀਏ, ਨਹੀਂ ਤੇ ਬਹੁਤ ਕੰਮ ਔਖਾ ਹੋ ਜਾਣਾ। ਕੈਪਟਨ ਸਾਹਿਬ ਨੇ ਕਿਹਾ ਸੀ ਕਿ ਮੈਂ ਘਰ ਘਰ ਨੌਕਰੀ ਦਊਂਗਾ। ਛੇੜ ਜਿਹੜੀ ਛੇੜੀ ਸੀ, ਇਹ ਕੈਪਟਨ ਨੇ ਛੇੜੀ ਸੀ। ਗੁਟਕੇ ਤੇ ਸਹੁੰ ਖਾ ਕੇ ਸਰਕਾਰ ਬਣਾਈ ਸੀ ਕਿ ਘਰ ਘਰ ਨੌਕਰੀ ਦੀ ਗੱਲ ਕੀਤੀ ਸੀ, ਫਾਰਮ ਵੀ ਭਰਾਏ ਸੀ, ਪਰ ਅਜੇ ਤੱਕ ਕਿਸੇ ਨੂੰ ਨੌਕਰੀ ਨਹੀਂ ਮਿਲੀ। ਔਰ ਦੂਸਰੀ ਗੱਲ ਮੈਂ ਇਹ ਕਹਿਣਾ ਚਾਹੁੰਦਾ ਕਿ ਹੁਣ ਫਿਰ ਕਾਂਗਰਸੀਆਂ ਨੇ ਇੱਕ ਨਵਾਂ ਹੀ ਸ਼ੋਸ਼ਾ ਛੱਡਿਆ। ਇਹ ਤੁਸੀਂ ਵੀ ਜਾਣਦੇ ਹੋਗੇ, ਤੁਹਾਡੇ ਘਰਾਂ ਦੇ ਵਿੱਚ ਵੀ ਕਾਂਗਰਸੀ ਵਰਕਰ ਇੱਕ ਫਾਰਮ ਲੈ ਕੇ ਆਏ ਹੋਣੇ ਆ ਕਿ ਤੁਸੀਂ ਆਹ ਫਾਰਮ ਭਰੋ ਤੇ ਕਾਂਗਰਸ ਦਾ ਕੈਂਡੀਡੇਟ ਜਿਤਾਓ ਤੇ ਤੁਹਾਨੂੰ ਲੱਖ ਲੱਖ ਰੁਪਈਆ ਦਾਂਗੇ। ਔਰ ਕਿਸੇ ਨੇ ਕੁਝ ਨਹੀਂ ਦੇਣਾ।
ਡਾਕਟਰ ਸਾਹਿਬ।
ਜੋ ਦਿੱਤਾ ਵਾ, ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ ਔਰ ਬਾਦਲ ਸਾਹਿਬ ਦੀ ਸਰਕਾਰ ਨੇ ਦਿੱਤਾ। ਸਿਆਣੇ ਕਹਿੰਦੇ ਆ ਕਿ ਜੇ ਕਿਸੇ ਨੇ ਕੁਝ ਅਹਿਸਾਨ ਕੀਤਾ ਹੋਵੇ ਤੇ ਅਹਿਸਾਨ ਫਰਾਮੋਸ਼ ਨਹੀਂ ਬਣੀਦਾ ਔਰ ਉਹਦੇ ਪਿੱਛੇ ਪੂਰੀ ਜਿੰਦ ਜਾਨ ਲਾ ਦੇਣੀ ਚਾਹੀਦੀ ਆ। ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਸਾਰਿਆਂ ਨੂੰ ਪੂਰੀ ਕਣਕ ਮਿਲਦੀ ਰਹੀ, 30-30 ਰੁਪਏ, 30-30 ਕਿਲੋ ਕਣਕ ਮਿਲਦੀ ਰਹੀ ਆ। ਅੱਜ ਕੀ ਆ? ਅੱਜ 5 ਕਿਲੋ ਆਟਾ ਦਿੰਦੇ ਨੇ, ਉਹ ਵੀ ਬੰਦ ਕਰ ਦਿੱਤਾ। ਅੱਜ ਦੀ ਅਖਬਾਰ ਦੇ ਵਿੱਚ ਖਬਰ ਛਪੀ ਸੀ ਕਿ ਭਗਵੰਤ ਮਾਨ ਨੇ ਕਿਹਾ ਕਿ ਜਿਹੜਾ ਆਟਾ ਪੀਹਣਾ ਵੀ ਬੰਦ ਕਰ ਦਿਓ। 30 ਕਿਲੋ ਕਣਕ ਇੱਕ ਜੀਅ ਨੂੰ ਮਿਲਦੀ ਸੀ ਔਰ ਸਾਰੇ ਹੀ ਜਿਹੜੇ ਪਰਿਵਾਰ ਦਾ ਬੜਾ ਵਧੀਆ ਗੁਜ਼ਾਰਾ ਹੁੰਦਾ ਸੀ, ਨਾਲ ਦਾਲ ਮਿਲਦੀ ਸੀ, ਛੋਲੇ ਮਿਲਦੇ ਸੀ, ਸਾਰਾ ਕੁਝ ਬੰਦ ਕਰ ਦਿੱਤਾ। ਫਿਰ ਮੁੜ ਕੇ ਆ ਗਈ ਆਮ ਦੀ ਸਰਕਾਰ। ਲੋਕਾਂ ਨੇ ਇੱਕੋ ਹੀ ਰੱਖਿਆ ਕਿ ਅਸੀਂ ਬਦਲਾਅ ਚਾਹੀਦਾ। ਉਹ ਬਦਲਾਅ ਦੇ ਚੱਕਰ ਵਿੱਚ ਇਹਨਾਂ ਨੇ ਕੀ ਕੀਤਾ ਕਿ ਝਾੜੂ ਹੀ ਫੇਰ ਦਿੱਤਾ। ਸਾਰਿਆਂ ਨੇ ਕਹਿੰਦੇ ਤੇ ਉਹ ਰਹੇ ਕਿ ਵੋਟ ਅਸੀਂ ਤੁਹਾਨੂੰ ਪਾਵਾਂਗੇ, ਪਰ ਅੰਦਰ ਖਾਤੇ ਇਹਨਾਂ ਨੇ ਝਾੜੂ ਨੂੰ ਵੋਟ ਪਾਈ ਆ। ਹੁਣ ਸਾਰੇ ਹੀ ਰੋਂਦੇ ਨੇ, ਸਾਰੇ ਹੀ ਇਸ ਚੀਜ਼ ਨੂੰ ਤੜਫਦੇ ਨੇ। ਔਰ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਕਣਕ ਮਿਲਦੀ ਹੋਊਗੀ ਜਾਂ ਕਿਸੇ ਦੇ ਜਿਹੜੇ ਕਾਰਡ ਦੇ ਵਿੱਚ ਪੂਰੇ ਜੀਆਂ ਦਾ ਨਾਂ ਹੋਊਗਾ। ਜੇ ਆਪਾਂ ਚਾਹੁੰਦੇ ਹਾਂ ਕਿ ਸਾਨੂੰ ਉਹੀ ਸਹੂਲਤਾਂ ਮਿਲਣ ਜੋ ਬਾਦਲ ਸਾਹਿਬ ਦੇ ਸਮੇਂ ਮਿਲਦੀਆਂ ਰਹੀਆਂ, ਤੇ ਫਿਰ ਆਪਾਂ ਨੂੰ ਬਾਦਲ ਸਾਹਿਬ ਦੇ ਹੱਥ ਮਜ਼ਬੂਤ ਕਰਨੇ ਪੈਣੇ ਆ ਔਰ ਅਕਾਲੀ ਦਲ ਨੂੰ ਜਿਤਾਉਣਾ ਪੈਣਾ।
ਜੇ ਅਸੀਂ ਫਿਰ ਗਲਤੀ ਕਰ ਲਈ ਤੇ ਉਹ ਮੌਕਾ ਗਵਾ ਲਿਆ ਤੇ ਫਿਰ ਸਾਰੀ ਉਮਰ ਹੀ ਰੋਣਾ ਪਊਗਾ। 5 ਸਾਲ ਦਾ ਸਮਾਂ ਬੜਾ ਹੁੰਦਾ, ਇੱਥੇ ਤੇ 5 ਦਿਨਾਂ ਦੀ ਗਰੰਟੀ ਨਹੀਂ, 5 ਮਿੰਟ ਦੀ ਗਰੰਟੀ ਨਹੀਂ, ਪਤਾ ਨਹੀਂ ਜੀਣਾ ਕਿ ਮਰਨਾ। ਸੋ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਵਾਰਡ ਦੇ ਵਿੱਚ ਐਸਸੀ ਭਾਈਚਾਰਾ ਵੱਡੀ ਗਿਣਤੀ 'ਚ ਹੀ ਰਹਿੰਦਾ ਔਰ ਗੁਰਜੀਤ ਸਿੰਘ ਔਜਲੇ ਨੇ ਜਿਹੜੀ ਗੱਲ ਕਹੀ ਆ ਸਾਡੇ ਬੱਚਿਆਂ ਵਾਸਤੇ, ਇਹ ਸਾਰੇ ਜਣੇ ਪੱਲੇ ਬੰਨ੍ਹ ਲਓ। ਜਿਹੜਾ ਅਸਲੀ ਆਪਣੇ ਆਪ ਨੂੰ ਐਸਸੀ ਪਰਿਵਾਰ ਦਾ ਮੈਂਬਰ ਸਮਝਦਾ, ਔਰ ਇਹ ਗੱਲ ਯਾਦ ਰੱਖੋ ਕਿ ਜੋ ਗਾਲਾਂ, ਜੋ ਭੱਦੀ ਸ਼ਬਦਾਵਲੀ ਸਾਡੇ ਐਸਸੀ ਬੱਚਿਆਂ ਵਾਸਤੇ ਔਜਲੇ ਨੇ ਵਰਤੀ ਆ, ਉਹਨਾਂ ਨੇ ਇੱਕ ਲੇਬਲ ਲਾਤਾ ਸਾਡੇ ਬੱਚਿਆਂ ਨੇ ਕਿ ਚੈਨੀ ਚੋਰ ਐਸਸੀ ਪਰਿਵਾਰ ਦੇ ਬੱਚੇ, ਗੈਂਗਸਟਰ ਐਸਸੀ ਪਰਿਵਾਰ ਦੇ ਬੱਚੇ, ਛੁਰੀ ਮਾਰ ਐਸਸੀ ਪਰਿਵਾਰ ਦੇ ਬੱਚੇ ਤੇ ਲੁੱਟਾਂ ਖੋਹਾਂ ਕਰਦੇ, ਸਾਰੇ ਜਿਹੜੇ ਜੁਰਮ ਕਰਦੇ ਆ, ਉਹ ਐਸਸੀ ਪਰਿਵਾਰ ਦੇ ਬੱਚੇ ਕਰਦੇ ਨੇ। ਔਰ ਇਹ ਲੇਬਲ ਸਾਡੇ ਬੱਚਿਆਂ ਤੇ ਲਾਇਆ ਕਿ ਤੁਸੀਂ ਇਹੋ ਜਿਹੇ ਬੰਦੇ ਨੂੰ ਵੋਟ ਪਾਓਗੇ?
ਨਹੀਂ ਸ਼ਾਹ ਜੀ।
ਹਾਂਜੀ।
ਨਹੀਂ ਪਾਵਾਂਗੇ। ਇਹਨੇ ਕਹੀਏ ਮੈਂ ਵੀ ਸਿੱਖ ਬਾਬਾ ਜੀਵਨ ਸਿੰਘ ਦੇ ਬੱਚੇ ਸੀ ਤੇ ਅਸੀਂ ਛੁਰੀ ਮਾਰ ਹੋ ਗਏ ਆ।
ਬਿਲਕੁਲ ਜੀ, ਬਿਲਕੁਲ। ਇਹਨਾਂ ਦਾ ਸਫਾਇਆ ਕਰੋ। ਮੈਂ ਤੇ ਕਹਿੰਦਾ ਕੋਈ ਵੀ ਵੋਟਾਂ ਨਾ ਪਾਓ, ਇਹਨਾਂ ਦਾ ਬਾਈਕਾਟ ਕਰ ਦਿਓ, ਇਹਨਾਂ ਦਾ ਬੂਥ ਨਾ ਲੱਗਣ ਦਿਓ, ਇਹਨਾਂ ਦਾ ਬਾਈਕਾਟ ਕਰੋ। ਔਰ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਆਪਣੇ ਕੈਂਡੀਡੇਟ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥ ਮਜ਼ਬੂਤ ਕਰੋ। ਅਨਿਲ ਜੋਸ਼ੀ ਨੂੰ 1 ਤਰੀਕ ਨੂੰ ਤੱਕੜੀ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਕਾਮਯਾਬ ਕਰੋ। ਜੋ ਬਾਦਲ ਸਾਹਿਬ ਨੇ ਸਹੂਲਤਾਂ ਦਿੱਤੀਆਂ, ਉਹ ਨਾ ਤੇ ਅੱਜ ਤੱਕ ਕੋਈ ਦੇ ਸਕਦਾ ਤੇ ਨਾ ਦੇਣੀਆਂ। ਔਰ ਬਾਦਲ ਸਾਹਿਬ ਦੀ ਕੁਰਬਾਨੀ ਵੇਖ ਲਓ ਕਿੱਡੀ ਤਗੜੀ ਹੈ। ਇਹਨਾਂ ਨੇ ਸੈਂਟਰ ਦੇ ਵਿੱਚ ਮਿਨਿਸਟਰ ਦਾ ਅਹੁਦਾ ਛੱਡਿਆ ਔਰ ਸਿੱਖਾਂ ਨੇ ਇਹ ਮੰਗ ਕੀਤੀ ਸੀ, ਸਵਾਲ ਸਿੱਖਾਂ ਵੱਲੋਂ ਉੱਠਿਆ ਸੀ, ਕੌਮ ਵੱਲੋਂ, ਕਿ ਬਾਦਲ ਸਾਹਿਬ, ਤੁਸੀਂ ਬੀਜੇਪੀ ਨਾਲ ਓਨਾ ਚਿਰ ਸਮਝੌਤਾ ਨਹੀਂ ਕਰਨਾ ਜਿੰਨਾ ਚਿਰ ਸਿੱਖਾਂ ਦੇ ਮਸਲੇ ਹੱਲ ਨਾ ਹੋਣ, ਬੰਦੀ ਸਿੰਘ ਰਿਹਾਅ ਨਾ ਹੋਣ, ਕਿਸਾਨਾਂ ਮਜ਼ਦੂਰਾਂ ਦੇ ਮਸਲੇ ਹੱਲ ਨਾ ਹੋਣ। ਔਰ ਬਾਦਲ ਸਾਹਿਬ ਨੇ ਉਸ ਗੱਲ ਤੇ ਪਹਿਰਾ ਦਿੱਤਾ ਤੇ ਜਿਹੜੇ ਗੱਲ ਕਰਦੇ ਸੀ ਉਹਨਾਂ ਨੇ ਕੋਈ ਪਹਿਰਾ ਨਹੀਂ ਜੇ ਦਿੱਤਾ, ਭੱਜ ਗਏ ਉਹ ਮੈਦਾਨ ਛੱਡ ਕੇ। ਉਹਨਾਂ ਨੇ ਕੀ ਕੀਤਾ ਕਿ ਆਪਣੇ ਕੈਂਡੀਡੇਟ ਖੜੇ ਕਰਤੇ, ਸ਼ਰੀਕਾ ਕੀਤਾ। ਚਾਹੀਦਾ ਤੇ ਇਹ ਸੀ ਕਿ ਜਦੋਂ ਬਾਦਲ ਸਾਹਿਬ ਨੇ ਭਾਜਪਾ ਨਾਲ ਕੋਈ ਸਮਝੌਤਾ ਨਹੀਂ ਕੀਤਾ ਤੇ ਬਾਦਲ ਸਾਹਿਬ ਦੇ ਨਾਲ ਆਣ ਕੇ ਖੜਦੇ।
ਗੱਲ ਚੌਧਰਾਂ ਦੀ ਤੇ ਪੈਸੇ ਦੀ ਭੁੱਖ ਆ। ਔਰ ਬਾਦਲ ਸਾਹਿਬ ਨੇ ਜੋ ਆਪਣਾ ਫਰਜ਼ ਨਿਭਾਇਆ ਕੌਮ ਦੇ ਪ੍ਰਤੀ, ਹੁਣ ਅੱਜ ਆਪਣਾ ਫਰਜ਼ ਬਣਦਾ ਕਿ ਆਪਾਂ ਆਪਣਾ ਫਰਜ਼ ਨਿਭਾਈਏ ਔਰ 1 ਤਰੀਕ ਨੂੰ ਚੋਣ ਨਿਸ਼ਾਨ ਤੱਕੜੀ ਤੇ ਮੋਹਰਾਂ ਲਾ ਕੇ ਇਹ ਵਿਸ਼ਵਾਸ ਦਵਾਈਏ, ਬਹੁਮਤ ਨਾਲ ਜਿਤਾ ਕੇ ਕਿ ਬਾਦਲ ਸਾਹਿਬ, ਅਸੀਂ ਤੁਹਾਡੇ ਨਾਲ ਚੱਟਾਨ ਵਾਂਗ ਖੜ੍ਹੇ ਹਾਂ। ਭਾਵੇਂ ਕੋਈ ਜਿੰਨੀਆਂ ਮਰਜ਼ੀਆਂ ਗੱਲਾਂ ਕਰੇ, ਇਹ ਕਦੀ ਪੰਥ ਹਿਤੈਸ਼ੀ ਨਹੀਂ ਹੋ ਸਕਦੇ। ਇੱਥੇ ਹੁਣ ਤੁਹਾਡੇ ਵਿੱਚ ਇੱਕ ਹੋਰ ਆਏਗਾ, ਸਦਭਾਵਨਾ ਦਲ ਵਾਲਾ ਬਲਦੇਵ ਸਿੰਘ ਵਡਾਲਾ, ਉਹਦਾ ਸਾਰਾ ਟੱਬਰ ਹੀ ਜਿਹੜਾ ਉਹ ਸ਼੍ਰੋਮਣੀ ਕਮੇਟੀ 'ਚ ਲੱਗਾ ਔਰ ਖਾਂਦਾ ਵੀ ਗੁਰੂ ਘਰ ਆ ਉਹ ਤੇ ਬਦਨਾਮੀ ਵੀ ਗੁਰੂ ਘਰ ਦੀ ਕਰਦਾ। ਇਸੇ ਤਰ੍ਹਾਂ ਭਾਈ ਰਣਜੀਤ ਸਿੰਘ ਔਰ ਜਿੰਨੇ ਵੀ ਸਿੰਘ ਛਡਾਏ ਆ, ਮੈਂ ਖੁਦ ਜੋਧਪੁਰ ਜੇਲ੍ਹ ਦੇ ਵਿੱਚ ਰਿਹਾ ਤੇ ਮੈਂ ਬੇਨਤੀ ਵੀ ਇਹ ਕੀਤੀ ਸੀ ਕਿ ਦੇਖੋ ਭਾਈ, ਸਾਰੇ ਇਕੱਠੇ ਹੋ ਕੇ ਅਕਾਲੀ ਦਲ ਦਾ ਸਾਥ ਦੇਣ। ਜੇ ਅਕਾਲੀ ਦਲ ਨੇ, ਸ਼੍ਰੋਮਣੀ ਕਮੇਟੀ ਨੇ ਜੋਧਪੁਰੀਆਂ ਦੇ ਕੇਸ ਲੜੇ, ਜੋਧਪੁਰੀਆਂ ਨੂੰ ਰਿਹਾ ਕਰਾਇਆ ਤੇ ਬੰਦੀ ਸਿੰਘਾਂ ਨੂੰ ਵੀ ਰਿਹਾ ਕਰਾਉਣਗੇ। ਪਰ ਇਹ ਜਿਹੜੇ ਸਰਕਾਰੀ ਏਜੰਸੀਆਂ ਦੇ ਹੱਥ ਟੇਟੇ ਚੜ੍ਹੇ ਆ, ਇਹਨਾਂ ਨੇ ਇੱਕੋ ਹੀ ਟਾਰਗੇਟ ਰੱਖਿਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਨੂੰ ਗੁੰਮਰਾਹ ਕੀਤਾ ਜਾਏ, ਇਹਨਾਂ ਨੂੰ ਪਾੜਿਆ ਜਾਏ ਤੇ ਨੌਜਵਾਨ ਬੱਚਿਆਂ ਨੂੰ ਉਹਨਾਂ ਦੇ ਜ਼ਿਹਨ ਦੇ ਵਿੱਚ, ਉਹਨਾਂ ਦੇ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਭਰੀ ਜਾਵੇ ਕਿ ਬੇਅਦਬੀ ਜਿਹੜੀ ਉਹ ਬਾਦਲ ਸਾਹਿਬ ਦੇ ਰਾਜ 'ਚ ਹੋਈ ਆ। ਔਰ ਮੈਂ ਕਈਆਂ ਨੂੰ ਕਹਿਣਾ ਕਿ ਜਿਹੜੀ ਹੁਣ ਬੇਅਦਬੀਆਂ ਹੁੰਦੀਆਂ, ਉਹਦਾ ਕੌਣ ਜ਼ਿੰਮੇਵਾਰ ਆ? ਲੋਕਾਂ ਨੂੰ ਸਾਰਾ ਪਤਾ, ਲੋਕ ਜਾਗਰੂਕ ਹੋ ਗਏ ਨੇ। ਤੁਸੀਂ ਕਿਸੇ ਦੀ ਲੱਛੇਦਾਰ ਗੱਲਾਂ 'ਚ ਨਾ ਆਇਓ। ਹੁਣ ਘਰ ਘਰ ਤੁਹਾਡੇ ਕੋਲ ਹਰ ਇੱਕ ਕੈਂਡੀਡੇਟ ਨੇ ਆਉਣਾ, ਤੁਹਾਨੂੰ ਸੁਪਨੇ ਵਿਖਾਉਣੇ ਆ, ਝੂਠੇ ਲਾਰੇ ਲਾਉਣੇ ਆ। ਜਿਹੜੀਆਂ ਪੰਜਾਬ ਦੀਆਂ ਨੌਕਰੀਆਂ ਸੀ, ਇਹ ਬਾਹਰ ਚਲੇ ਗਈਆਂ ਔਰ ਇਹਨਾਂ ਨੇ ਦੇਣਾ ਕੱਖ ਨਹੀਂ। ਜੇ ਤੁਹਾਡਾ ਆਪਣਾ ਕੋਈ ਹਮਦਰਦੀ ਆ, ਜੇ ਤੁਹਾਡਾ ਆਪਣਾ, ਤੁਹਾਡੀ ਮਾਂ ਬੋਲੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਆਪਣੇ ਆਪ ਨੂੰ ਪਛਾਣੋ ਔਰ ਇਹਨਾਂ ਨੂੰ ਕਾਮਯਾਬ ਕਰੋ, ਤਾਂ ਕਿ ਆਪਾਂ ਨੂੰ ਫਿਰ ਉਹੀ ਮੁੜ ਜਿਹੜੀਆਂ ਸਹੂਲਤਾਂ ਮਿਲ ਸਕਣ ਤੇ ਸਾਡੇ ਬੱਚੇ ਚੰਗੀ ਸਿੱਖਿਆ ਲੈ ਸਕਣ ਤੇ ਕਾਮਯਾਬ ਹੋਣ। ਔਰ ਇਹਨਾਂ ਨੇ ਆਉਣਾ, ਇਹਨਾਂ ਨੂੰ ਪੁੱਛੋ ਤਾਂ ਸਹੀ ਤੁਸੀਂ ਕਿ ਤੁਹਾਡੀ ਦੇਣ ਕੀ ਆ। 30-30 ਸਾਲਾਂ ਤੋਂ ਜੇਲ੍ਹਾਂ 'ਚ ਜਿਹੜੇ ਬੰਦ ਸੀਗੇ ਨੇ, ਉਹਨਾਂ ਨੂੰ ਪ੍ਰਮੋਟ ਨਹੀਂ ਕੀਤਾ ਗਿਆ। ਸਿਰਫ 1 ਸਾਲ ਦੇ ਵਿੱਚ ਜੇਲ੍ਹ ਕੱਟੀ, NSA ਲੱਗੀ ਅੰਮ੍ਰਿਤਪਾਲ ਤੇ, ਔਰ 1 ਸਾਲ ਦੇ ਵਿੱਚ ਉਹਦੇ ਕੋਲ ਇੰਨਾ ਪੈਸਾ ਆ ਗਿਆ ਔਰ ਉਹਨੂੰ ਐਡੇ ਵੱਡੇ ਪੱਧਰ ਤੇ ਪ੍ਰਮੋਟ ਕੀਤਾ ਗਿਆ, ਉਹਨੂੰ ਕੈਂਡੀਡੇਟ ਖਿਲਾਰਤਾ, ਤੇ ਜਿਹੜੇ 30-30 ਸਾਲਾਂ ਤੋਂ ਬੰਦ ਨੇ, ਉਹਨਾਂ ਨੂੰ ਕਿਉਂ ਨਹੀਂ ਖਿਲਾਰਿਆ ਗਿਆ? ਇਹੋ ਜਿਹੀ ਕਿਹੜੀ ਖਾਸੀਅਤ ਹੈ ਕਿ ਅੰਮ੍ਰਿਤਪਾਲ ਨੂੰ ਵੀ ਪ੍ਰਮੋਟ ਕਰਨਾ ਬਹੁਤ ਜ਼ਰੂਰੀ ਹੈ? ਇਹਦੇ ਵਿੱਚ ਕਿਤੇ ਨਾ ਕਿਤੇ ਸਰਕਾਰ ਦੀ ਸਾਜ਼ਿਸ਼ ਹੈ ਔਰ ਉਹ ਸਾਜ਼ਿਸ਼ ਨੂੰ ਸਮਝੋ।
ਔਰ ਇਹ ਜਿਹੜੇ ਸਿੱਖ ਕੌਮ ਨੂੰ, ਪੰਥ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਰਚ ਰਹੇ ਆ, ਇਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਸਿਰਫ ਤੁਸੀਂ ਰੋਕ ਸਕਦੇ ਹੋ, ਤੁਸੀਂ ਡੱਕ ਸਕਦੇ ਹੋ। ਤੁਹਾਡੇ ਕੋਲ ਵੋਟ ਦੀ ਸ਼ਕਤੀ ਹੈ। 1 ਤਰੀਕ ਨੂੰ ਦਬਲ ਕੇ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਪਾਓ ਔਰ ਅਨਿਲ ਜੋਸ਼ੀ ਨੂੰ ਇੱਥੋਂ ਆਪਾਂ ਜਿਤਾਈਏ, ਬਹੁਮਤ ਦੇ ਨਾਲ ਕਾਮਯਾਬ ਕਰੀਏ ਔਰ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੱਥ ਮਜ਼ਬੂਤ ਕਰੀਏ। ਇੰਨੀਆਂ ਹੀ ਮੈਂ ਬੇਨਤੀਆਂ ਕਰਕੇ ਤੁਹਾਡੇ ਕੋਲ ਖਿਮਾ ਦੀ ਇਜਾਜ਼ਤ ਮੰਗਦਾ। ਜੇ ਕੋਈ ਗਲਤੀ ਹੋ ਗਈ ਬੋਲਦੇ ਆ, ਉਹ ਮਾਫ ਕਰਨਾ। ਫਿਰ ਦੁਬਾਰਾ ਬੇਨਤੀ ਕਰਦਾ, ਨਾ ਪਾਇਓ ਝਾੜੂ ਨੂੰ ਤੇ ਨਾ ਪਾਇਓ ਪੰਜੇ ਨੂੰ। ਜੇ ਤੁਸੀਂ ਉਹ ਸਹੂਲਤਾਂ ਲੈਣੀਆਂ ਬਾਦਲ ਦੇ ਟਾਈਮ ਦੀਆਂ, ਕਣਕ ਵੀ ਤੁਹਾਨੂੰ 30 ਕਿਲੋ ਮਿਲੂਗੀ, ਦਾਲ ਵੀ ਮਿਲੂ, ਛੋਲੇ ਵੀ ਮਿਲਣਗੇ, ਸਹੂਲਤਾਂ ਮਿਲਣਗੀਆਂ, ਬੱਚਿਆਂ ਨੂੰ ਵਜ਼ੀਫੇ ਵੀ ਮਿਲਣਗੇ ਔਰ ਬੱਚੀ ਕੁੜੀਆਂ ਨੂੰ ਸ਼ਗਨ ਸਕੀਮ ਵੀ ਮਿਲੂ। ਔਰ ਇਸ ਟਾਈਮ ਸਭ ਸਹੂਲਤਾਂ ਇਹਨਾਂ ਨੇ ਬੰਦ ਕੀਤੀਆਂ। ਔਰ ਮੇਰੀ ਬੇਨਤੀ ਪ੍ਰਵਾਨ ਕਰਿਓ, 1 ਤਰੀਕ ਨੂੰ ਚੋਣ ਨਿਸ਼ਾਨ ਤੱਕੜੀ ਤੇ ਵੋਟਾਂ ਲਾ ਕੇ ਆਪਾਂ ਅਨਿਲ ਜੋਸ਼ੀ ਨੂੰ ਬਹੁਮਤ ਨਾਲ ਜਿਤਾ ਕੇ ਪਾਰਲੀਮੈਂਟ ਵਿੱਚ ਭੇਜੀਏ, ਤਾਂ ਕਿ ਸਾਡੇ ਜਿਹੜੇ ਮਸਲੇ ਆ ਪਾਰਲੀਮੈਂਟ ਵਿੱਚ ਚੁੱਕੇ ਜਾਣ ਔਰ ਸਾਨੂੰ ਫਿਰ ਉਹੋ ਜਿਹੀਆਂ ਸਹੂਲਤਾਂ ਮਿਲਣ।
ਇਹ ਸਾਡੇ ਬੰਦੀ ਸਿੰਘ 28 28 ਸਾਲ ਹੋ ਗਏ ਆ, ਉਹਨਾਂ ਨੂੰ ਕਿਉਂ ਨਹੀਂ ਰਿਹਾਅ ਕੀਤਾ ਜਾਂਦਾ? ਇਹ ਜਵਾਬ ਦੇ ਖਾਲਸਾ ਜੀ ਦਿਓ।
ਦੇਖੋ, ਗੱਲ ਸੁਣੋ, ਇਹ ਵੀ ਸੁਣ ਲਓ, ਇਹ ਵੀ ਸੁਣ ਲਓ ਤੁਸੀਂ ਗੱਲ।
ਉਹ ਸਾਡੇ ਸਿੰਘ ਦੇ 28 ਸਾਲ ਕਿਹੜਾ ਕਾਨੂੰਨ ਆ ਇਹਦਾ ਪਤਾ ਹੀ ਲੱਗਦਾ।
ਗੱਲ ਸੁਣੋ, ਇਹ ਜਿਹੜੇ ਜਦੋਂ ਜਦੋਂ ਅਕਾਲੀ ਦਲ ਨੇ ਇਹ ਮੁੱਦਾ ਚੁੱਕਿਆ,
10 ਸਾਲ ਸਰਕਾਰ ਰਹੀ ਸੀ, ਉਦੋਂ ਕਿਉਂ ਨਹੀਂ ਆਇਆ ਖਾਲਸਾ ਹੀ ਛੱਡਿਆ?
ਔਰ ਅਖੀਰ ਦੇ ਵਿੱਚ ਇਹਨਾਂ ਨੂੰ ਅਕਾਲੀ ਦਲ ਨੂੰ ਤਾਂ ਟਾਈਮ ਹੀ ਨਹੀਂ ਮਿਲਿਆ ਭਰਾਵੋ। ਕਿਤੇ ਵੇਖੋ, ਗੱਲ ਤਾਂ ਸੁਣ ਲਓ ਤੁਸੀਂ ਇਹਨਾਂ ਦੀ, ਇਹ ਗੱਲ ਤਾਂ ਸੁਣ ਲੈਣੀ ਚਾਹੀਦੀ ਨਾ।
ਓਏ, ਉਧਰ ਚਲੋ, ਉਧਰ ਚਲੋ, ਪਿੱਛੇ ਗਾਂਹ ਨਹੀਂ ਹੋਣਾ।
ਸਾਰੇ ਗੱਲ ਇਹ ਵਾ, ਤੁਸੀਂ ਇੱਕ ਪੜ੍ਹੇ ਲਿਖੇ
ਬੇਨਤੀ ਕਰਦਾ ਕਿ ਜਿੱਥੇ ਜਿੱਥੇ ਤੁਹਾਡੇ ਰਿਸ਼ਤੇਦਾਰ, ਭੈਣ ਭਾਈ, ਪੂਰੇ ਪੰਜਾਬ ਦੇ ਵਿੱਚ ਸਾਰੇ ਹੀ ਥਾਂ ਮੈਸੇਜ ਕਰੋ, ਫੋਨ ਕਰੋ ਔਰ ਤੱਕੜੀ ਨੂੰ ਕਾਮਯਾਬ ਕਰੋ। ਜੇ ਬਾਦਲ ਹੈ ਤੇ ਪੰਜਾਬ ਬਚੇਗਾ। ਅੱਗੇ ਇਹਨਾਂ ਨੇ ਟੁਕੜੇ ਕਰ ਦਿੱਤੇ, ਹਰਿਆਣਾ ਕਮੇਟੀ ਵੱਖਰੀ ਕਰ ਦਿੱਤੀ ਆ। ਇਹ ਵੇਖੋ ਕਿ ਆਪਣੇ ਘਰ ਨੂੰ ਪਾੜਨ, ਆਪਣਾ ਘਰ ਬਚਾ ਲਓ, ਆਪਾਂ ਆਪਣਾ ਘਰ ਬਚਾ ਲਈਏ ਔਰ ਅਕਾਲੀ ਦਲ ਦੀ ਸਰਕਾਰ ਬਣਾਈਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।